ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਿਕ ਗੁਰਤਾ ਗੱਦੀ ਤੇ ਸੁਭਾਏਮਾਨ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤ ਸੰਗੀ ਜਨੋ, ਅੱਜ ਦਾ ਇਹ ਗੁਰਮਤਿ ਸਮਾਗਮ ਜੋ ਕਿ ਛੋਟੇ ਸਾਹਿਬਜ਼ਾਦੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤ ਗੁਜਰ ਕੌਰ ਔਰ ਜੋ ਅੱਜ ਦੇ ਜਿਹੜੇ ਦਿਹਾੜੇ ਚੱਲ ਰਹੇ ਨੇ, ਇਹ ਸ਼ਹਾਦਤ ਵਾਲੇ ਚੱਲ ਰਹੇ ਨੇ। ਗੁਰੂ ਮਹਾਰਾਜ ਜੀ ਬਖਸ਼ਿਸ਼ ਕਰਨ। ਅਨੰਦਪੁਰ ਸਾਹਿਬ ਜਦੋਂ ਕਈ ਮਹੀਨਿਆਂ ਦਾ ਉੱਥੇ ਘੇਰਾ ਪਿਆ, ਗੁਰੂ ਮਹਾਰਾਜ ਜੀ ਨੇ ਉੱਥੇ ਸਿੰਘਾਂ ਨੂੰ ਸੰਬੋਧਨ ਕਰਕੇ ਉਸ ਛੇ ਪੋਹ ਦੀ ਰਾਤ ਜਦੋਂ ਗੁਰੂ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਉਦੋਂ ਤਿਆਗਦੇ ਨੇ। ਤੋ ਆਓ ਕੋਈ ਰਸਨਾ ਵਿਰਵੀ ਵਾਂਝੀ ਨਾ ਰਹੇ, ਗੁਰੂ ਬਖਸ਼ੀ ਫਤਿਹ ਸਵੀਕਾਰ ਕਰੋ ਔਰ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਦੇ ਕਾਰਨਾਮੇ ਜਿਤਨੇ ਉਹਨਾਂ ਨੇ ਇਸ ਸ੍ਰਿਸ਼ਟੀ ਧਰਤੀ ਉੱਤੇ ਬੜੇ ਵੱਡੇ ਵੱਡੇ ਕਾਰਨਾਮੇ ਕਰਕੇ ਗਏ, ਕਾਰਜ ਕਰਕੇ ਗਏ, ਉਹਨਾਂ ਦਾ ਸਾਨੀ ਅੱਜ ਤੱਕ ਕੋਈ ਸੰਸਾਰ ਵਿੱਚ ਨਹੀਂ ਹੈ। ਕਿਉਂਕਿ ਗੁਰੂ ਮਹਾਰਾਜ ਜੀ ਉਸ ਪੋਹ ਦੀ ਸਰਦੀ ਠੰਡ ਜੋ ਕਿ ਹੱਥ ਪਸਾਰਿਆਂ ਵੀ ਬਾਹਰ ਨਹੀਂ ਨਿਕਲਦਾ ਸੀ, ਬਿਜਲੀ ਕੜਕ ਰਹੀ ਸੀ, ਦੁਸ਼ਮਣ ਦਾ ਘੇਰਾ ਹੈ। ਇਤਿਹਾਸ ਅਸੀਂ ਇੱਥੋਂ ਲਵਾਂਗੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਇੱਥੋਂ ਛੱਡਿਆ ਹੈ, ਇੱਥੋਂ ਜਿਹੜਾ ਦੁਸ਼ਮਣ ਸੀ ਪਿੱਛੇ ਮਾਰੋ ਮਾਰ ਕਰਦਾ ਜਦੋਂ ਆਇਆ ਹੈ ਤੇ ਇੱਥੇ ਡਟ ਕੇ ਮੁਕਾਬਲਾ ਸਰਸਾ ਕੰਢੇ ਹੁੰਦਾ ਹੈ। ਸਰਸਾ ਦੇ ਕੰਢੇ ਤੇ ਗੁਰੂ ਮਹਾਰਾਜ ਜੀ ਨੇ ਆਸਾ ਦੀ ਵਾਰ ਦਾ ਇੱਥੇ ਕੀਰਤਨ ਕੀਤਾ ਹੈ। ਇੱਥੇ ਡਟ ਕੇ ਮੁਕਾਬਲਾ ਬਾਬਾ ਅਜੀਤ ਸਿੰਘ ਜੀ, ਭਾਈ ਉਦੇ ਸਿੰਘ, ਜੋ ਕਿ ਇੱਧਰ ਆਸਾ ਦੀ ਵਾਰ ਦਾ ਕੀਰਤਨ ਮੇਰੇ ਸ਼ਹਿਨਸ਼ਾਹ ਕਰਦੇ ਨੇ, ਇੱਧਰ ਭਾਈ ਉਦੇ ਸਿੰਘ, ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਡਟ ਕੇ ਮੁਕਾਬਲਾ ਕਰਦੇ ਨੇ। ਡਟ ਕੇ ਮੁਕਾਬਲਾ ਕਰਕੇ ਇੱਥੇ ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰਦੇ ਨੇ। ਪਹਿਲੇ ਸ਼ਹੀਦ ਅਨੰਦਪੁਰ ਸਾਹਿਬ ਦੇ ਕਿਲ੍ਹਾ ਛੱਡਣ ਵੇਲੇ ਪਹਿਲੇ ਸ਼ਹੀਦ ਭਾਈ ਉਦੇ ਸਿੰਘ ਇੱਥੇ ਸ਼ਹੀਦੀ ਜਾਮਾ ਪੀ ਜਾਂਦੇ ਨੇ। ਮੇਰੇ ਕਹਿਣ ਤੋਂ ਮੁਰਾਦ ਉਹ ਜਿਹੜਾ ਸਮਾਂ ਜਿਹੜਾ ਸੀ ਭਿਆਨਕ ਸੀ, ਕਾਲੀ ਬੋਲੀ ਹਨੇਰੀ ਰਾਤ ਸੀ। ਇੱਥੇ ਗੁਰੂ ਮਹਾਰਾਜ ਜੀ ਦਾ ਪਰਿਵਾਰ ਜਿਹੜਾ ਹੈ ਕੋਈ ਤਿੰਨ ਹਿੱਸੇ ਕਹਿੰਦਾ ਹੈ, ਕੋਈ ਚਾਰ ਹਿੱਸੇ ਕਹਿੰਦਾ ਹੈ। ਇਸ ਜਗ੍ਹਾ ਤੇ ਵਿਛੋੜਾ ਪੈ ਜਾਂਦਾ ਹੈ। ਇਹ ਵਿਛੋੜਾ ਸਾਹਿਬ ਗੁਰਦੁਆਰਾ ਇੱਥੇ ਸਰਸਾ ਦੇ ਕੰਢੇ ਤੇ ਜਿਹੜਾ ਸੁਸ਼ੋਭਿਤ ਹੈ। ਮੇਰੇ ਕਹਿਣ ਤੋਂ ਮੁਰਾਦ ਵੱਡੇ ਸਾਹਿਬਜ਼ਾਦੇ ਆਪਣੇ ਪਿਤਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਕੁਝ ਸਿੰਘ ਨਾਲ ਇਹ ਚਮਕੌਰ ਦੀ ਗੜ੍ਹੀ ਵੱਲ ਜਾਂਦੇ ਨੇ। ਛੋਟੇ ਸਾਹਿਬਜ਼ਾਦੇ ਜਿਹੜੇ ਨੇ ਉਹ ਆਪਣੀ ਦਾਦੀ ਮਾਤਾ ਗੁਜਰ ਕੌਰ ਜੀ ਦੇ ਨਾਲ ਇੱਧਰ ਖੇੜੀ ਪਿੰਡ ਵੱਲ ਨੂੰ ਇੱਧਰ ਜਿਹੜੇ ਚਲੇ ਜਾਂਦੇ ਨੇ। ਦੋਵੇਂ ਮਹਿਲ ਗੁਰੂ ਮਹਾਰਾਜ ਜੀ ਦੇ, ਮਾਤਾ ਸੁੰਦਰੀ ਜੀ ਔਰ ਮਾਤਾ ਸਾਹਿਬ ਦੇਵਾਂ ਜੀ, ਇਹਨਾਂ ਨੂੰ ਭਾਈ ਮਨੀ ਸਿੰਘ ਜਿਹੜੇ ਸੀ ਇਹ ਦਿੱਲੀ ਲੈ ਕੇ ਜਾਂਦੇ ਨੇ। ਉਸ ਵਕਤ ਦਾ ਉਹ ਸਮੇਂ ਹੈ, ਦਾਦੀ ਮਾਂ ਜਿਸ ਵਕਤ ਛੋਟੇ ਲਾਲਾਂ ਨੂੰ ਲੈ ਕੇ ਥੋੜ੍ਹਾ ਜਿਹਾ ਅੱਗੇ ਜਾਂਦੇ ਨੇ, ਉਸ ਜਗ੍ਹਾ ਤੇ ਕੁੰਮਾ ਮਾਸ਼ਕੀ ਵੀ ਇਤਿਹਾਸ ਵਿੱਚ ਆਇਆ ਹੈ। ਕੁੰਮੇ ਮਾਸ਼ਕੀ ਦੇ ਕੋਲ ਇੱਥੇ ਟਿਕਦੇ ਨੇ। ਕੁੰਮੇ ਮਾਸ਼ਕੀ ਨੇ ਇਹਦੀ ਘਰ ਵਾਲੀ ਲਕਸ਼ਮੀ ਬ੍ਰਾਹਮਣੀ, ਇਹਨੇ ਕਾਫੀ ਸੇਵਾ ਕੀਤੀ, ਰਾਤ ਦਾ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕੀਤਾ ਹੈ। ਦਿਨ ਚੜ੍ਹਦਾ ਹੈ, ਉਸ ਵਕਤ ਗੰਗੂ ਜਿਹੜਾ ਇੱਥੇ ਘਰ ਦਾ ਰਸੋਈਆ ਸੀ, ਇੱਥੇ ਮਾਤਾ ਜੀ ਨੂੰ ਮਿਲਦਾ ਹੈ। ਮਾਤਾ ਜੀ, ਤੁਹਾਨੂੰ ਮੈਂ ਚੰਗੇ ਟਿਕਾਣੇ ਤੇ ਲੈ ਕੇ ਚੱਲਾਂਗਾ। ਇਹ ਰਾਹ ਤੋਂ ਕਿਰਾਏ ਪਾ ਕੇ ਦੋਵੇਂ ਸਾਹਿਬਜ਼ਾਦੇ ਔਰ ਮਾਤਾ ਜੀ ਨੂੰ ਆਪਣੇ ਪਿੰਡ ਖੇੜੀ ਔਰ ਸਹੇੜੀ ਵੀ ਕਿਹਾ ਜਾਂਦਾ, ਉਧਰ ਲੈ ਜਾਂਦਾ ਹੈ। ਜਿਸ ਵਕਤ ਉੱਥੇ ਲੈ ਜਾਂਦਾ ਹੈ, ਸੰਧਿਆ ਦਾ ਸਮਾਂ ਹੋ ਰਿਹਾ ਸੀ, ਰਹਿਰਾਸ ਦਾ ਟਾਈਮ ਹੋ ਰਿਹਾ ਸੀ। ਮਾਤਾ ਜੀ ਨੇ ਖੁਰਜੀ ਵਾਲੀ ਜਿਹੜੀ ਆਪਣੀ ਉਹ ਪੋਟਲੀ ਕਹਿ ਲਾਂਗੇ ਜਾਂ ਗੰਢ ਕਹਿ ਲਾਂਗੇ, ਉੱਥੇ ਰੱਖੀ ਹੈ ਔਰ ਇਹਦੇ ਮਨ ਵਿੱਚ ਐਸਾ ਲਾਲਚ ਆਇਆ ਹੈ, ਇਹਨੇ ਐਸਾ ਪ੍ਰਤੀਤ ਹੁੰਦਾ ਹੈ ਕਿ ਇਹਦੇ ਵਿੱਚ ਬਹੁਤ ਖਜ਼ਾਨਾ ਹੈ। ਜਿਸ ਵਕਤ ਇਹ ਘਰ ਵਿੱਚ ਲਿਜਾ ਕੇ ਉਹਦੇ ਪ੍ਰਸ਼ਾਦਾ ਪਾਣੀ ਵਿੱਚ ਛਕਾਉਂਦਾ ਹੈ, ਪਰ ਰਾਤ ਦਾ ਸਮਾਂ ਹੈ, ਦੋਵੇਂ ਲਾਲ ਆਪਣੀ ਦਾਦੀ ਮਾਂ ਨੂੰ ਪੁੱਛਦੇ ਨੇ, ਮਾਤਾ ਜੀ, ਸਾਨੂੰ ਅੱਜ ਵੱਡੇ ਸਾਹਿਬਜ਼ਾਦੇ ਅੱਜ ਨਜ਼ਰ ਨਹੀਂ ਆ ਰਹੇ, ਜੋ ਪਿਤਾ ਜੀ ਸਾਨੂੰ ਅੱਜ ਨਜ਼ਰ ਨਹੀਂ ਆ ਰਹੇ, ਅੱਜ ਕਿੱਥੇ ਚਲੇ ਗਏ? ਦਾਦੀ ਸੇ ਬੋਲੇ ਕਿ ਆਪਣੇ ਸਿਪਾਹੀ ਕਿੱਧਰ ਗਏ? ਇਹ ਦੋਵੇਂ ਲਾਲ ਮਾਤਾ ਜੀ ਨੂੰ ਪੁੱਛਦੇ ਨੇ, ਦਰਿਆ ਪਰ ਛੋੜ ਕੇ ਰਾਹੀ ਕਿੱਧਰ ਗਏ? ਇਹ ਬਚਨ ਜਦੋਂ ਕਹਿ ਰਹੇ ਸੀ, ਬਹੁਤ ਬਚਨ ਉਹਨਾਂ ਨੇ ਕਹੇ। ਕਹਿੰਦੇ ਨੇ ਜਦੋਂ ਪਿਤਾ ਜੀ ਆਉਣਗੇ ਤੇ ਅਸੀਂ ਉਹਨਾਂ ਨਾਲ ਬੋਲਣਾ ਨਹੀਂ। ਜਬ ਰਣ ਜੀਤ ਕੇ ਜੁਝਾਰ ਆਏਂਗੇ, ਪਿਤਾ ਕੇ ਸੰਗ ਜਬ ਜੁਝਾਰ ਆਏਂਗੇ, ਹਮ रूठ जाएंगे, वो कहेंगे मन जाओ, लेकिन हम मानेंगे नहीं। ये कहेंगे कि अकेले छोड़कर कभी जाना नहीं। ਐਸੇ ਐਸੀਆਂ ਗੱਲਾਂ ਜਿਹੜੀਆਂ ਉਹ ਲਾਲਾਂ ਨੇ ਕੀਤੀਆਂ, ਮੈਂ ਟੂਕ ਮਾਤਰ ਵਿੱਚੋਂ ਵਿੱਚੋਂ ਆਪ ਜੀ ਨੂੰ ਸਰਵਣ ਕਰਵਾ ਰਿਹਾ। ਉਹ ਸਮਾਂ ਸੀ। ਹੁਣ ਗੰਗੂ ਬ੍ਰਾਹਮਣ ਜਿਹੜਾ ਹੈ, ਇਹ ਖੁਰਜੀ ਮਾਇਆ ਵਾਲੀ ਜਦੋਂ ਚੁੱਕਦਾ ਹੈ, ਰਾਤ ਦਾ ਸਮੇਂ ਸੀ, ਮਾਤਾ ਜੀ ਦੇਖ ਲੈਂਦੇ ਨੇ। ਸਵੇਰ ਹੁੰਦੀ ਏ ਔਰ ਮਾਤਾ ਜੀ ਨੇ ਬੁਲਾਇਆ ਵੇ ਗੰਗੂ, ਇੱਥੇ ਖੁਰਜੀ ਸੀ। ਕਹਿਣ ਲੱਗੇ, ਇਹ ਕਹਿੰਦਾ ਕਿ ਨਾਲੇ ਮੈਂ ਤੁਹਾਨੂੰ ਰਾਤ ਨੂੰ ਪ੍ਰਸ਼ਾਦਾ ਛਕਾਇਆ, ਨਾਲੇ ਮੈਨੂੰ ਚੋਰ ਕਹਿੰਦੇ ਹੋ। ਇਹ ਪਿੰਡ ਦੇ ਸਰਪੰਚ ਕੋਲ ਜਾਂਦਾ ਹੈ, ਉਹਨੂੰ ਨਾਲ ਲੈ ਕੇ ਇਹ ਜਿਹੜੇ ਨੇ ਜਾਨੀ ਖਾਂ ਤੇ ਮਾਨੀ ਖਾਂ ਉਸ ਜਗ੍ਹਾ ਤੇ ਜਾਂਦਾ ਹੈ। ਕੋਤਵਾਲ ਉਸ ਦਰੋਗਾ ਉਹਨੂੰ ਨਾਲ ਲੈਂਦਾ ਹੈ, ਜਾ ਕੇ ਸਾਰੀ ਦਾਸਤਾਨ ਦੱਸਦਾ ਹੈ ਕਿ ਦੋਵੇਂ ਲਾਲ ਛੋਟੇ ਮਾਤਾ ਜੀ ਮੇਰੇ ਘਰ ਵਿੱਚ ਲੁਕੇ ਨੇ, ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਓ। ਜਾਨੀ ਖਾਂ ਤੇ ਮਾਨੀ ਖਾਂ ਇਹ ਮੋਰਿੰਡੇ ਥਾਣੇ ਤੋਂ ਇੱਥੋਂ ਚੱਲਦੇ ਨੇ। ਇਹ ਛੋਟੇ ਛੋਟੇ ਲਾਲਾਂ ਨੂੰ ਇਹ ਆਪਣੇ ਜਦੋਂ ਦੇਖਿਆ, ਇਹ ਘਰ ਵਿੱਚ ਲੈ ਕੇ ਆਇਆ। ਜਿਸ ਵਕਤ ਘਰ ਵਿੱਚ ਲੈ ਕੇ ਆਇਆ, ਜਾਨੀ ਖਾਂ ਤੇ ਮਾਨੀ ਖਾਂ ਆਏ ਨੇ। ਇਹਨਾਂ ਨੇ ਇੱਕਦਮ ਜਿਹੜੇ ਛੋਟੇ ਛੋਟੇ ਹੱਥਾਂ ਵਿੱਚ ਦੋਵੇਂ ਲਾਲਾਂ ਨੂੰ ਹੱਥ ਕੜੀਆਂ ਪਹਿਨਾ ਲਈਆਂ ਨੇ। ਹੱਥ ਕੜੀਆਂ ਪਹਿਨਾ ਕੇ ਇਹਨਾਂ ਨੂੰ ਇੱਥੋਂ ਲੈ ਤੁਰਦੇ ਨੇ। ਜਿਸ ਵਕਤ ਰਾਹੀ ਪੁੱਛਦੇ ਨੇ, ਇਹਨਾਂ ਨੇ ਕੀ ਕਸੂਰ ਕੀਤਾ ਹੈ, ਇਹਨਾਂ ਨੇ ਕੀ ਜ਼ੁਲਮ ਕੀਤਾ ਹੈ ਇਹਨਾਂ ਛੋਟੇ ਲਾਲਾਂ ਨੂੰ, ਸੱਤ ਸਾਲ ਤੇ ਨੌਂ ਸਾਲ ਦੇ ਇਹ ਲਾਲ ਬੱਚਿਆਂ ਨੂੰ ਇਹ ਹੱਥ ਕੜੀਆਂ ਲਾ ਲਈਆਂ ਗਈਆਂ ਨੇ। ਤੇ ਜਿਸ ਵਕਤ ਇਹ ਬਚਨ ਕਹੇ, ਇਹਨਾਂ ਨੂੰ ਪਹੁੰਚਾਇਆ ਜਾਂਦਾ ਹੈ। ਜਿਸ ਵਕਤ ਮੋਰਿੰਡੇ ਥਾਣੇ ਤੋਂ ਫਿਰ ਇਹਨਾਂ ਨੂੰ ਬੈਲ ਗੱਡੀ ਦੇ ਰਾਹੀਂ, ਉਹ ਸਮਾਂ ਸੀ ਜਦੋਂ ਦਸ ਪੋਹ ਦੀ ਰਾਤ ਹੈ, ਫਿਰ ਗਿਆਰਾਂ ਪੋਹ ਆਉਣਾ, ਫਿਰ ਬਾਰਾਂ ਆਉਣਾ, ਫਿਰ ਤੇਰਾਂ ਆਉਣਾ ਹੈ। ਉਹ ਠੰਡਾ ਬੁਰਜ ਗੁਰੂ ਕੀ ਸੰਗਤ ਆਪ ਦਰਸ਼ਨ ਕਰਦੇ ਹੋ, ਉਸ ਠੰਡੇ ਬੁਰਜ ਵਿੱਚ ਕੀ ਹਾਲ ਹੋਵੇਗਾ ਅੱਜ ਦੀ ਸਰਦੀਆਂ ਦੇ ਇਹ ਦਿਨ। ਠੰਡੀ ਫਰਸ਼ ਉੱਤੇ ਬਿਠਾ ਦਿੱਤੇ ਗਏ ਔਰ ਮਾਤਾ ਜੀ ਜਿਹੜੇ ਸੀ ਉਹ ਵੀ ਨਾਲ ਬੈਠ ਜਾਂਦੇ ਨੇ। ਇੱਥੇ ਬਹੁਤ ਪਰ ਉਪਕਾਰੀ ਜਿਹੜਾ ਕਰਨ ਵਾਲਾ ਮੋਤੀ ਰਾਮ ਜਿਹੜਾ ਸੀ ਮਹਿਰਾ ਕਹਾਂਗੇ, ਉਹਨੇ ਦੁੱਧ ਦੀ ਸੇਵਾ ਕੀਤੀ। ਜਿਸ ਵਕਤ ਦੁੱਧ ਦੀ ਸੇਵਾ ਕੀਤੀ, ਅੱਜ ਪਹਿਲਾ ਦਿਨ ਹੈ, ਕਚਹਿਰੀ ਵਿੱਚ ਬੁਲਾਵਾ ਆਇਆ ਹੈ ਕਿ ਤੁਹਾਨੂੰ ਵਜੀਦਾ ਖਾਨ ਅੱਜ ਕਚਹਿਰੀ ਵਿੱਚ ਸੱਦਦਾ ਹੈ। ਤੇ ਜਿਸ ਵਕਤ ਦੋਵੇਂ ਲਾਲ ਮਾਤਾ ਜੀ ਕਹਿ ਰਹੇ ਨੇ, ਵੇਖੋ ਕਿਤੇ ਆਪਣੇ ਪਿਤਾ ਦੀ ਪੱਗ ਨੂੰ ਦਾਗ ਨਾ ਲਾਇਓ, ਦਾਦੇ ਦੀ ਪੱਗ ਨੂੰ ਦਾਗ ਨਾ ਲਾਇਓ। ਜੋ ਕਹਿਣ ਲੱਗੇ, ਮਾਤਾ ਜੀ ਕਚਹਿਰੀ ਵਿੱਚ ਬੀਤੇਗੀ, ਅਸੀਂ ਆ ਕੇ ਤੁਹਾਨੂੰ ਦੱਸਾਂਗੇ। ਦੋਵੇਂ ਲਾਲ ਇਹ ਜਿਸ ਵਕਤ ਜਾਂਦੇ ਨੇ, ਉਸੇ ਵਕਤ ਉਹਨਾਂ ਜਲਾਦਾਂ ਨੇ ਵੱਡਾ ਦਰਵਾਜ਼ਾ ਬੰਦ ਕੀਤਾ ਹੋਇਆ ਸੀ, ਛੋਟੀ ਬਾਰੀ ਖੋਲ੍ਹੀ ਹੋਈ ਸੀ। ਉਹਨਾਂ ਦੀ ਇੱਕ ਚਾਲ ਸੀ, ਇਹ ਝੁਕਣਗੇ, ਜਿਸ ਵਕਤ ਝੁਕਣਗੇ ਅਸੀਂ ਤਾੜੀ ਮਾਰ ਦਿਆਂਗੇ, ਇਹਨਾਂ ਨੇ ਦੀਨ ਜਿਹੜਾ ਈਨ ਕਬੂਲ ਕਰ ਲਿਆ। ਪਰ ਲਾਲਾਂ ਨੇ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਪਹਿਲਾਂ ਆਪਣੇ ਚਰਨਾਂ ਦੀ ਜੁੱਤੀ ਉਹਨਾਂ ਨੂੰ ਵਿਖਾਉਂਦੇ ਨੇ, ਬਾਅਦ ਵਿੱਚ ਆਪ ਅੰਦਰ ਪ੍ਰਵੇਸ਼ ਹੁੰਦੇ ਨੇ। ਜਿਸ ਵਕਤ ਅੰਦਰ ਪ੍ਰਵੇਸ਼ ਹੋਏ ਤੇ ਇਹ ਉਹਨਾਂ ਦਾ ਨਾਅਰਾ ਸੀ ਜਾਂ ਫਤਿਹ ਸੀ ਕੀ ਉਹਨਾਂ ਦਾ ਉਹਨਾਂ ਨੇ ਬੁਲੰਦ ਕੀਤਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਕਚਹਿਰੀ ਦੇ ਵਿੱਚ ਸਨਾਟਾ ਛਾ ਗਿਆ ਸੀ। ਜਿਸ ਵਕਤ ਸਨਾਟਾ ਛਾਇਆ, ਉਸ ਵਕਤ ਮਹਾਰਾਜ ਜਦੋਂ ਉਹ ਸਭ ਕੁਝ ਦੇਖ ਰਹੇ ਸਨ, ਇੱਧਰ ਜਦੋਂ ਕਹਿਣ ਲੱਗੇ, ਉੱਥੇ ਸਵਾਲ ਤੇ ਜਵਾਬ ਜਿਹੜੇ ਹੁੰਦੇ ਨੇ, ਇੱਥੇ ਸੁੱਚਾ ਆਨੰਦ ਜਾਂ ਝੂਠਾ ਆਨੰਦ ਕਹਾਂਗੇ, ਇਹ ਵੀ ਕੋਲ ਬੈਠਾ, ਮਲੇਰਕੋਟਲੇ ਦਾ ਨਵਾਬ ਬੈਠਾ ਹੈ। ਇਹਨਾਂ ਨੂੰ ਕਹਿੰਦੇ ਸੀ ਇਹ ਕੋਈ ਐਸੀ ਧਰਮ ਅਸਥਾਨ ਐਸਾ ਨਹੀਂ ਹੈ, ਇਹ ਕਚਹਿਰੀ ਸੂਬੇ ਦੀ, ਇੱਥੇ ਜੇ ਸਲਾਮ ਕਹੋ, ਕਹਿੰਦੇ ਕਦਾਚਿਤ ਨਹੀਂ ਕਹਾਂਗੇ। ਇੱਥੇ ਸੁੱਚਾ ਆਨੰਦ ਕਹਿੰਦਾ ਹੈ, ਔਰ ਤੁਹਾਨੂੰ ਜੇ ਛੱਡ ਦਿੱਤਾ ਜਾਏ ਤੁਸੀਂ ਕੀ ਕਰੋਗੇ? ਕਹਿਣ ਲੱਗੇ, ਉਹ ਸੁੱਚਾ ਆਨੰਦ ਕਹਿੰਦਾ ਤੁਹਾਡੇ ਪਿਤਾ ਨੂੰ ਮਾਰ ਦਿੱਤਾ ਗਿਆ ਹੈ, ਤੁਹਾਡੇ ਵੀਰਾਂ ਨੂੰ ਮਾਰ ਦਿੱਤਾ ਗਿਆ, ਵੱਡਿਆਂ ਨੂੰ। ਕਹਿੰਦੇ ਕੌਣ ਜੰਮਿਆ ਮੇਰੇ ਵੀਰਾਂ ਨੂੰ ਔਰ ਪਿਤਾ ਨੂੰ ਮਾਰਨ ਵਾਲਾ? ਔਰ ਇੰਨੀਆਂ ਗੱਲਾਂ ਝੂਠੀਆਂ ਸੁੱਚਾ ਆਨੰਦ ਇਹਨਾਂ ਨੂੰ ਪੜ੍ਹਾਉਂਦਾ ਹੈ। ਪਰ ਲਾਲਾ ਨੇ ਉਹ ਸੂਰਮਿਆਂ ਵਾਲੀਆਂ ਗੱਲਾਂ ਜਿਹੜੀਆਂ ਉਹਦਾ ਅੱਗੋਂ ਜਵਾਬ ਦਿੱਤਾ ਹੈ। ਜਿਸ ਵਕਤ ਕਹਿੰਦੇ ਤੁਹਾਨੂੰ ਛੱਡ ਦਿਆਂਗੇ, ਕੀ ਕਰੋ? ਕਹਿੰਦੇ ਜੰਗਲਾਂ ਜਾਵਾਂਗੇ, ਸਿੰਘ ਇਕੱਠੇ ਕਰਾਂਗੇ, ਸ਼ਸਤਰ ਇਕੱਠੇ ਕਰਾਂਗੇ। ਕਹਿੰਦੇ ਫੇਰ? ਕਹਿੰਦੇ ਆ ਜਿਹੜਾ ਸਾਹਮਣੇ ਵਜੀਦਾ ਬੈਠਾ ਹੋਇਆ, ਇਹਦਾ ਸਿਰ ਲਾਵਾਂਗੇ। ਜਿਸ ਵਕਤ ਇਹ ਬਚਨ ਕਹੇ, ਉਸੇ ਵਕਤ ਗੁਰੂ ਮਹਾਰਾਜ ਜੀ ਦੇ ਲਾਲ ਕਹਿੰਦੇ ਉਹਨਾਂ ਨੂੰ ਕੋੜਿਆਂ ਨਾਲ ਵੀ ਕੁੱਟਿਆ ਗਿਆ ਸੀ, ਉਹਨਾਂ ਨੂੰ ਬਹੁਤ ਤਸੀਹੇ ਦਿੱਤੇ। ਉਸੇ ਵਕਤ ਜਿਹੜਾ ਸੀ ਇਹ ਆ ਜਾਂਦੇ ਨੇ, ਠੰਡੇ ਬੁਰਜ ਵਿੱਚ ਫਿਰ ਲਿਆਂਦਾ ਗਿਆ। ਅੱਜ ਬਾਰਾਂ ਪੋਹ ਆਇਆ, ਬਾਰਾਂ ਪੋਹ ਦਾ ਦਿਨ ਆਇਆ। ਮਾਤ ਗੁਜਰ ਕੌਰ ਨੂੰ ਉਸ ਅਨੰਦਪੁਰ ਸਾਹਿਬ ਦੀਆਂ ਬਹਾਰਾਂ ਚੇਤੇ ਆਈਆਂ। ਭੋਰਾ ਸਾਹਿਬ ਜਿਹੜੇ ਇਹਦੇ ਸੁਆਮੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਇੱਥੇ ਜਦੋਂ ਸਿਮਰਨ ਕਰਦੇ ਸਨ, ਉਹ ਸਮਾਂ ਯਾਦ ਆਇਆ ਹੈ। ਭਾਈ ਲਾਲ ਚੰਦ ਦੇ ਘਰ ਪੈਦਾ ਹੋਏ ਮਾਤ ਗੁਜਰੀ। ਅਨੇਕਾਂ ਉਦਾਹਰਣਾਂ ਸਾਰੀ ਰਾਤ ਮੇਰੀ ਮਾਂ ਨੇ ਉਹਨਾਂ ਲਾਲਾਂ ਨੂੰ ਜਿਹੜੇ ਸੀ ਬਾਤਾਂ ਔਰ ਗੱਲਾਂ ਕਰ ਕਰ ਸਮਝਾ ਰਹੇ, ਵੇਖਿਓ ਕਿਤੇ ਡੋਲਿਓ ਨਾ। ਸਵੇਰ ਹੁੰਦੀ ਸਿਪਾਹੀ ਫੇਰ ਆ ਗਏ। ਮੈਂ ਇੱਕ ਦੋ ਤਿੰਨ ਦਿਨਾਂ ਦਾ ਇਕੱਠਾ ਇਤਿਹਾਸ ਕਹਿ ਰਿਹਾ। ਜਿਸ ਵਕਤ ਕਹਿੰਦੇ ਬੱਚਿਓ ਚੱਲੋ, ਤੁਹਾਨੂੰ ਸੂਬੇ ਨੇ ਬੁਲਾਇਆ ਹੈ। ਉਸੇ ਵਕਤ ਮਾਤਾ ਜੀ ਕਹਿੰਦੇ ਬੱਚਿਓ ਤਿਆਰ ਹੋ। ਉੱਥੇ ਕਵੀ ਦੀਆਂ ਦੋ ਸਤਰਾਂ ਲਿਖਦਾ ਹੈ, ਕਹਿੰਦੇ ਜਾਣੇ ਸੇ ਪਹਿਲੇ ਆਓ ਜਰਾ ਮੂੰਹ ਧੁਲਾ ਤੋ ਲੂੰ। ਮਾਤਾ ਜੀ ਕਹਿੰਦੇ ਨੇ ਜਾਣੇ ਸੇ ਪਹਿਲੇ ਆਓ ਜਰਾ ਮੂੰਹ ਧੁਲਾ ਤੋ ਲੂੰ, ਕੇਸੋਂ ਕੋ ਕੰਘੀ ਕਰੂੰ, ਸਰੋਂ ਪਰ ਨੰਨੀ ਸੀ ਕਲਗੀ ਸਜਾ ਤੋ ਲੂੰ, ਬੇਟਾ ਤੁਮੇਂ ਮਰਨੇ ਸੇ ਪਹਿਲੇ ਦੁਲਹਾ ਬਣਾ ਤੋ ਲੂੰ। ਉਸੇ ਵਕਤ ਜਿਹੜਾ ਤਿਆਰ ਕੀਤਾ ਹੈ ਮਾਤਾ ਜੀ ਨੇ, ਜਿਸ ਵਕਤ ਤਿਆਰ ਕੀਤਾ ਹੈ ਔਰ ਨੀਲਾ ਬਾਣਾ ਉਸ ਦਿਨ ਪਹਿਨਿਆ ਹੈ, ਕੇਸਰੀ ਦਸਤਾਰੇ ਸਜਾਏ ਨੇ, ਬਹੁਤ ਸੋਹਣੇ ਲੱਗ ਰਹੇ ਨੇ। ਔਰ ਇੱਥੇ ਜਦੋਂ ਉਹ ਤੁਰਨ ਲੱਗਦੇ ਨੇ, ਉਸ ਠੰਡੇ ਬੁਰਜ ਤੋਂ ਥੱਲੇ ਉਤਰਨ ਲੱਗਦੇ ਨੇ ਔਰ ਸਾਹਿਬਜ਼ਾਦਾ ਫਤਿਹ ਸਿੰਘ ਥੋੜਾ ਪਿੱਛੇ ਮੁੜ ਕੇ ਦੇਖਦੇ ਨੇ। ਮਾਤਾ ਜੀ ਕਹਿੰਦੇ ਨੇ, ਲਾਲ ਜੀ ਪਿੱਛੇ ਕਿਉਂ ਮੁੜ ਕੇ ਦੇਖਿਆ? ਕਹਿੰਦੇ, ਮਾਂ ਅਸੀਂ ਜਾ ਰਹੇ ਹਾਂ, ਤੁਸਾਂ ਦੇਰ ਨਹੀਂ ਕਰਨੀ, ਤੁਸਾਂ ਛੇਤੀ ਸਾਡੇ ਪਿੱਛੇ ਆ ਜਾਣਾ। ਇਹ ਬਚਨ ਕਹੇ। ਉੱਥੇ ਦੋ ਸਤਰਾਂ ਜਿਹੜੀਆਂ ਕਵੀ ਲਿਖਦਾ, ਤੁਰ ਪਏ ਦੋਵੇਂ ਲਾਡਲੇ ਜਦ ਹੁਕਮ ਮਨਾ ਕੇ, ਵਾਰ ਅਖੀਰੀ ਮਾਂ ਦੇ ਚਰਨੀ ਹੱਥ ਲਾ ਕੇ, ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਰਾ ਕੇ, ਮਾਂ ਉਡੀਕਾਂਗੇ ਤੈਨੂੰ ਸੱਚਖੰਡ ਵਿੱਚ ਜਾ ਕੇ, ਪਰ ਨਾ ਆਉਣਾ ਤੁਸਾਂ ਨੇ ਬਹੁਤਾ ਚਿਰ ਲਾ ਕੇ, ਥੱਕ ਨਾ ਜਾਈਏ ਅੰਮੀਏ ਅਸੀਂ ਔਂਸੀਆਂ ਪਾ ਕੇ, ਸਾਡਾ ਜੀ ਨਹੀਂ ਲੱਗਣਾ ਤੁਸੀਂ ਛੇਤੀ ਆਉਣਾ, ਨਹੀਂ ਤੇ ਰੁੱਸ ਜੂ ਫਤਿਹ ਸਿੰਘ ਤੇਰਾ ਜੀ ਪਰਚਾਉਣਾ। ਇੱਥੇ ਮਾਂ ਹੁਣ ਇਹਨਾਂ ਨੂੰ ਜਵਾਬ ਦੇ ਕਹਿੰਦੇ, ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਮਾਵਾਂ ਪੁੱਤਾਂ ਬਾਝੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ, ਮਾਂ ਪੁੱਤਰਾਂ ਦੀ ਸਾਂਝ ਜਿਉਂ ਚਾਨਣ ਪਰਛਾਵਾਂ, ਜਿੱਧਰ ਜਾਂਦੇ ਹੰਸ ਉਧਰ ਜਾਂਦੀਆਂ ਛਾਵਾਂ, ਤੋਰ ਘਰ ਦੀਆਂ ਰੌਣਕਾਂ ਮੈਂ ਸੱਚ ਖੰਡ ਵਸਾਵਾਂ। ਇਹ ਮਾਤਾ ਦਾ ਅੱਗੋਂ ਜਵਾਬ ਸੀ। ਮੇਰੇ ਕਹਿਣ ਤੋਂ ਮੁਰਾਦ ਉਹ ਸਮਾਂ ਆਇਆ ਹੈ, ਇਹਨਾਂ ਯਾਦਾਂ ਦੇ ਵਿੱਚੋਂ ਆਪਣੀ ਨੂੰਹ ਜੀਤੋ ਦਾ ਵੀ ਚੇਤਾ ਆ ਗਿਆ, ਜੋ ਕਿ ਬਚਪਨ ਵਿੱਚ ਹੀ ਲਾਲਾਂ ਨੂੰ ਛੋਟੇ ਹੁੰਦਿਆਂ ਹੀ ਇਹ ਮਾਤਾ ਜੀਤੋ ਜੀ ਅਕਾਲ ਚਲਾਣਾ ਅਨੰਦਪੁਰ ਸਾਹਿਬ ਕਰ ਗਏ ਸਨ, ਉਹਦਾ ਵੀ ਚੇਤਾ ਆ ਗਿਆ। ਇੱਥੇ ਸੋਹਣ ਸਿੰਘ ਸੀਤਲ ਦੀਆਂ ਦੋ ਸਤਰਾਂ ਕਹਿੰਦੇ, ਆ ਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ, ਤੱਕ ਲੈ ਮੇਰੀਏ ਬੱਚੀਏ ਚੰਨ ਚੜ੍ਹਦੇ ਖਾਰੇ, ਸਿਹਰੇ ਕਿੰਨੇ ਲੱਗਦੇ ਇਸ ਉਮਰੇ ਪਿਆਰੇ, ਤੱਕ ਕੇ ਫਿੱਕੇ ਪੈਣਗੇ ਸੂਰਜ ਚੰਦ ਤਾਰੇ, ਚਾਨਣ ਚਾਨਣ ਹੋਣਗੇ ਬ੍ਰਹਿਮੰਡ ਅੰਧਿਆਰੇ, ਆ ਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ। ਇਹ ਉਹਨੇ ਦੋ ਸਤਰਾਂ ਬਹੁਤ ਦਰਦਨਾਕ ਲਿਖੀਆਂ। ਮੇਰੇ ਕਹਿਣ ਤੋਂ ਮੁਰਾਦ ਉਹ ਤੇਰਾਂ ਪੋਹ ਦਾ ਦਿਨ ਗੁਰੂ ਕੀ ਸੰਗਤ ਜੋ ਕਿ ਆ ਰਿਹਾ ਹੈ, ਇਸ ਤੇਰਾਂ ਪੋਹ ਵਾਲੇ ਦਿਨ ਨੂੰ ਫਿਰ ਸ਼ਹੀਦੀ ਹੋ ਜਾਂਦੀ ਹੈ। ਮੇਰੇ ਲਾਲ ਜਿਹੜੇ ਨੇ ਉਸ ਕਚਹਿਰੀ ਵਿੱਚ ਜਾਂਦੇ ਨੇ, ਉਸ ਕਚਹਿਰੀ ਵਿੱਚ ਬਹੁਤ ਹੀ ਉਹਨਾਂ ਦੀਆਂ ਗੱਲਾਂ ਸਨ, ਕਸੇ ਪਿਟੇ ਸ਼ਬਦ ਸਨ, ਤੁਸੀਂ ਇਸਲਾਮ ਕਬੂਲ ਕਰੋ ਜਾਂ ਮੌਤ ਵਾਸਤੇ ਤਿਆਰ ਹੋ। ਉੱਥੇ ਫਿਰ ਜਿਹੜਾ ਹੈ ਕੰਧ ਜਿਹੜੀ ਹੈ ਉਹ ਤਿਆਰ ਕੀਤੀ ਜਾਂਦੀ ਹੈ, ਕੰਧ ਵਿੱਚ ਖੜੇ ਕਰਦੇ, ਕੰਧ ਆਖਰ ਫਟ ਜਾਂਦੀ ਹੈ। ਉਹਨਾਂ ਦੀ ਸ਼ਾਹਰਗ ਜਿਹੜੀ ਸੀ ਉਹ ਮਲੇਰਕੋਟਲੇ ਦਾ ਨਵਾਬ ਜਿਹੜਾ ਸੀ ਉਹਨੂੰ ਕਿਹਾ ਜਾਂਦਾ, ਤੁਸੀਂ ਇਹ ਬਦਲਾ ਲਓ। ਉਹ ਕਹਿੰਦਾ, ਨਹੀਂ, ਮੈਂ ਬਦਲਾ ਜ਼ਰੂਰ ਲਵਾਂਗਾ। ਮੇਰੇ ਭਰਾ ਨੂੰ ਚਮਕੌਰ ਦੀ ਗੜ੍ਹੀ ਵਿੱਚ ਗੋਬਿੰਦ ਸਿੰਘ ਨੇ ਤੀਰ ਮਾਰਿਆ ਨਾਹਰ ਖਾਂ ਨੂੰ, ਪਰ ਮੈਂ ਜਿਹੜਾ ਬਦਲਾ ਉਹਨਾਂ ਕੋਲ ਲਵਾਂਗਾ, ਇਹਨਾਂ ਦਾ ਕਸੂਰ ਕੀ ਹੈ? ਹਾ ਦਾ ਨਾਰਾ ਮਾਰ ਕੇ ਮਲੇਰਕੋਟਲਾ ਸ਼ੇਰ ਮੁਹੰਮਦ ਖਾਂ ਬਾਹਰ ਚਲੇ ਜਾਂਦਾ। ਮੇਰੇ ਕਹਿਣ ਤੋਂ ਮੁਰਾਦ, ਇਹਨਾਂ ਦੀਆਂ ਸ਼ਾਹ ਰਗਾਂ ਜਿਹੜੀਆਂ ਸੀ ਇਹ ਕੱਟੀਆਂ ਗਈਆਂ। ਇਹ ਕੱਟ ਕੇ ਇਹਨਾਂ ਨੂੰ ਹੰਸਲਾ ਨਦੀ ਤੇ ਉੱਥੇ ਸੁੱਟ ਦਿੱਤਾ ਗਿਆ ਸੀ। ਉੱਥੇ ਗੁਰੂ ਕੀ ਸੰਗਤ, ਉਦੋਂ ਇਤਨੇ ਸਿੱਖ ਨਹੀਂ ਸਨ। ਟੋਡਰਮਲ ਆਇਆ, ਉਹਦੀ ਘਰਵਾਲੀ ਸੀ, ਦੋ ਮਜ਼ਦੂਰ ਨਾਲ ਲੈਂਦੇ ਨੇ। ਇਹ ਲਾਸ਼ਾਂ ਚੁੱਕ ਕੇ ਹੰਸਲਾ ਨਦੀ ਤੋਂ, ਜਿਹੜਾ ਜੋਤੀ ਸਰੂਪ ਦਾ ਆਪ ਦਰਸ਼ਨ ਕਰਦੇ ਹੋ, ਉਸ ਜਗ੍ਹਾ ਤੇ ਗੁਰੂ ਮਹਾਰਾਜ ਜੀ ਇਹਨਾਂ ਲਾਲਾਂ ਦਾ ਜਿਹੜਾ ਇੱਥੇ ਸੰਸਕਾਰ ਕਰ ਦਿੱਤਾ ਗਿਆ ਹੈ। ਮੈਂ ਬਹੁਤ ਸੰਖੇਪ ਆਪ ਜੀ ਤੋਂ ਜਿਹੜਾ ਹੈ ਖਿਮਾ ਚਾਹਾਂਗਾ। ਬੋਲੇ ਬੋਲਦਿਆਂ ਬਹੁਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਨੇ, ਸਾਧ ਸੰਗ ਬਖਸ਼ਣ ਯੋਗ ਹੈ। ਗੁਰੂ ਮਹਾਰਾਜ ਜੀ, ਇਹਨਾਂ ਸਮਿਆਂ ਦੇ ਵਿੱਚ ਸਾਨੂੰ ਵਿਆਹ ਸ਼ਾਦੀਆਂ ਜਿਹੜੇ ਘੱਟ ਕਰਨੇ ਚਾਹੀਦੇ ਨੇ ਔਰ ਜ਼ਿਆਦਾ ਤੋਂ ਜ਼ਿਆਦਾ ਸ਼ਹੀਦੀ ਸਮਾਗਮ ਜਿਹੜਾ ਹੈ, ਇਹ ਜਿਹੜੇ ਚੱਲ ਰਹੇ ਨੇ, ਇਹਨਾਂ ਨੂੰ ਸ਼ਰਧਾਂਜਲੀ ਸਾਨੂੰ ਦੇਣੀ ਚਾਹੀਦੀ ਨੇ। ਦਾਸ ਕੋ ਬੋਲਦਿਆਂ ਬਹੁਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਨੇ, ਗੁਰੂ ਮਹਾਰਾਜ ਜੀ ਬਖਸ਼ਿਸ਼ ਕਰਨ। ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਵੱਜ ਕੇ ਬੋਲਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।